ਦਿਨ ਤੱਕ ਦਿਨ ਤੰਗ ਦਿੰਗ ਦਿਨ ਤੱਕ ਦਿਨ। ਬੜੀ ਪਿਆਰੀ ਗੱਲ ਹੈ। ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਐਵੇਂ ਦੁਖਾਇਆ ਕਰ। ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਐਵੇਂ ਦੁਖਾਇਆ ਕਰ। ਨਾ ਝੂਠੀਆਂ ਕਸਮਾਂ ਖਾਇਆ ਕਰ, ਨਾ ਝੂਠੇ ਲਾਰੇ ਲਾਇਆ ਕਰ। ਤੇਰੀ ਯਾਦ ਚ ਕਿਸ ਦਿਨ ਮਰ ਜਾਂਗੇ, ਉਹ ਮੇਰੇ ਸਾਈਆਂ ਸਾਨੂੰ ਇੰਨਾ ਯਾਦ ਨਾ ਆਇਆ ਕਰ। ਦਿਨ ਤੱਕ ਦਿਨ ਤੱਕ ਤਿਕ ਦਿਨ ਤੱਕ ਤਿਕ। ਨਕੋਦਰ ਕਿਹੜੇ ਕਿਹੜੇ ਗਏ ਆ ਤੁਹਾਡੇ ਚੋਂ? ਸਾਰੇ ਗਏ ਹੋ? ਬਹੁਤ ਤਾੜੀ ਮਾਰੋ ਨਕੋਦਰ ਵਾਸਤੇ। ਇੱਕ ਐਸਾ ਮੰਜ਼ਰ, ਦੁਨੀਆ ਤੋਂ ਕੀ ਜਾ ਕੇ ਮੰਗਦਾ, ਦੁਨੀਆ ਤੋਂ ਕੀ ਜਾ ਕੇ ਮੰਗਦਾ, ਤੂੰ ਮੰਗ ਆਪਣੇ ਸਾਈਂ ਦੇ ਦੁਆਰੇ। ਦੁਨੀਆ ਤੋਂ ਕੀ ਜਾ ਕੇ ਮੰਗਦਾ, ਤੂੰ ਮੰਗ ਆਪਣੇ ਪੀਰ ਦੇ ਦੁਆਰੇ। ਝੋਲੀ ਦੁਨੀਆ ਦੀ ਉਹ ਭਰ ਦੇ, ਬਾਬੇ ਮੁਰਾਦ ਸ਼ਾਹ ਦੇ ਖੁੱਲੇ ਭੰਡਾਰੇ। ਜੋ ਅੰਨੇ ਸੀ ਉਹ ਦੇਖਣ ਲੱਗ ਪਏ ਤੇ ਗੂੰਗੇ ਵੀ ਲਾਉਂਦੇ ਨੇ ਜੈਕਾਰੇ। ਉਹ ਜਿਹੜੇ ਕਦੀ ਨਕੋਦਰ ਜਾ ਕੇ ਮੰਗਦੇ ਹੁੰਦੇ ਸੀ ਨਾ, ਮੰਗਦੇ ਹੁੰਦੇ ਸੀ, ਅੱਜ ਵੰਡਦੇ ਨੇ। ਤੂੰ ਕਿਹਨੂੰ ਵੇਖਦਾ ਪਿਆਰੇ? ਹੱਥ ਖੜੇ ਕਰਕੇ ਏਦਾਂ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਤੀਦੋ ਰਾਂਝਾ, ਸੱਦੋ ਨੀ ਮੈਨੂੰ ਤੀਦੋ ਰਾਂਝਾ, ਮੈਨੂੰ ਹੀਰ ਨਾ ਆਖੋ ਕੋਈ, ਮੈਨੂੰ ਹੀਰ ਨਾ ਆਖੋ ਕੋਈ। ਮੈਂ ਰਾਂਝੇ ਵਿੱਚ ਤੇ ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ ਤੇ ਰਾਂਝਾ ਮੈਂ ਵਿੱਚ, ਮੈਨੂੰ ਹੋਰ ਖਿਆਲ ਨਾ ਕੋਈ, ਮੈਨੂੰ ਹੋਰ ਖਿਆਲ ਨਾ ਕੋਈ, ਹੋਰ ਖਿਆਲ ਨਾ ਕੋਈ, ਮੈਨੂੰ ਹੋਰ ਖਿਆਲ ਨਾ ਕੋਈ। ਵੇਖੋ ਸੱਜਣੋ ਹੀਰ ਸਲੇਟੀ, ਵੇਖੋ ਸੱਜਣੋ, ਵੇਖੋ ਸੱਜਣੋ ਹੀਰ ਸਲੇਟੀ ਕਿੱਥੇ ਜਾ ਖਲੋਈ। ਮੈਨੂੰ ਹੋਰ ਖਿਆਲ ਨਾ ਕੋਈ, ਮੈਨੂੰ ਹੋਰ ਖਿਆਲ ਨਾ ਕੋਈ, ਮੈਨੂੰ ਹੋਰ ਖਿਆਲ ਨਾ ਕੋਈ, ਮੈਨੂੰ ਹੋਰ ਖਿਆਲ ਨਾ ਕੋਈ। ਬੜੀ ਪਿਆਰੀ ਗੱਲ, ਤਾੜੀ, ਮਜ਼ਾ ਆ ਰਿਹਾ, ਅੱਛਾ ਲੱਗ ਰਿਹਾ। ਖੁਦ ਆਪ ਬੁਲਾ ਕੇ ਮਿਲਦਾ ਨਹੀਂ ਸੱਜਣਾ, ਇਹ ਤਾਂ ਬੇਇਨਸਾਫੀ ਹੈ। ਬੇਸਮਝੀ ਵਿੱਚ ਹੋਈ ਗਲਤੀ ਦੀ ਸੱਚ ਕਹਿਣ ਸਿਆਣੇ ਮਾਫੀ ਹੈ, ਕਹਿਣ ਸਿਆਣੇ ਮਾਫੀ ਹੈ, ਸੱਚ ਕਹਿਣ ਸਿਆਣੇ ਮਾਫੀ ਹੈ, ਕਹਿਣ ਸਿਆਣੇ ਮਾਫੀ ਹੈ, ਸੱਚ ਕਹਿਣ ਸਿਆਣੇ। ਅਸੀਂ ਮੱਛੀ ਵਾਂਗੂ, ਅਸੀਂ ਮੱਛੀ ਵਾਂਗੂ, ਅਸੀਂ ਮੱਛੀ ਵਾਂਗੂ ਬਹੁਤਾ ਲਾਲਚ ਨਹੀਂ ਕਰਦੇ, ਅਸੀਂ ਮੱਛੀ ਵਾਂਗੂ ਬਹੁਤਾ ਲਾਲਚ ਨਹੀਂ ਕਰਦੇ।
ਸਾਨੂੰ ਤੇਰੇ ਪਿਆਰ ਦੀ ਇੱਕੋ ਬੂੰਦ ਕਾਫੀ ਐ, ਇੱਕੋ ਬੂੰਦ ਕਾਫੀ ਐ, ਇੱਕੋ ਬੂੰਦ ਕਾਫੀ ਐ, ਇੱਕੋ ਬੂੰਦ ਕਾਫੀ ਐ। ਓਏ ਜੈ ਮਸਤਾਂ ਦੀ, ਜੈ ਮਸਤਾਂ ਦੀ, ਕਹਿ ਮਸਤਾਂ ਦੀ, ਓਏ ਹੈ ਮਸਤਾਂ ਦੀ, ਓਏ ਰਹਿ ਮਸਤਾਂ ਦੀ, ਫਿਰ ਸਹਿ ਮਸਤਾਂ ਦੀ। ਓਏ ਜੈ ਮਸਤਾਂ ਦੀ, ਓਏ ਕਹਿ ਮਸਤਾਂ ਦੀ, ਓਏ ਹੈ ਮਸਤਾਂ ਦੀ, ਫਿਰ ਰਹਿ ਮਸਤਾਂ ਦੀ। ਬੋਲੋ ਜੈ ਮਸਤਾਂ ਦੀ, ਓਏ ਕਹਿ ਮਸਤਾਂ ਦੀ, ਓਏ ਹੈ ਮਸਤਾਂ ਦੀ, ਫਿਰ ਰਹਿ ਮਸਤਾਂ ਦੀ, ਫਿਰ ਸਹਿ ਮਸਤਾਂ ਦੀ। ਜਿਹੜਾ ਸਹਿ ਗਿਆ ਉਹ ਸਾਰਾ ਕੁਝ ਹੀ ਲੈ ਗਿਆ। ਜਿਹਨੂੰ ਪੇਸ਼ੈਂਸ, ਜਿਹਨੂੰ ਜਿਹਦੇ ਕੋਲ ਪੇਸ਼ੈਂਸ ਆ ਗਏ, ਉਹ ਜ਼ਿੰਦਗੀ 'ਚ ਬਹੁਤ ਕੁਝ ਪਾਉਂਦਾ। ਨਹੀਂ ਤਾਂ ਅੱਜ ਕੱਲ੍ਹ ਲੋਕੀ ਮਿੰਟ 'ਚ ਹੀ ਲੜ ਪੈਂਦੇ ਆ, ਪਤਾ ਨਹੀਂ ਲੱਗਦਾ, ਮਿੰਟ 'ਚ ਹੀ ਲੜਾਈਆਂ ਹੋ ਜਾਂਦੀਆਂ। ਪੇਸ਼ੈਂਸ ਨਹੀਂ ਹੈਗੇ ਬੱਚਿਆਂ ਦੇ ਵਿੱਚ ਅੱਜ ਕੱਲ੍ਹ। ਪੇਸ਼ੈਂਸ ਰੱਖਿਆ ਕਰੋ। ਸਾਈਂ ਜੀ ਕਹਿੰਦੇ ਨੇ ਸਬਰ ਵਾਲੇ ਨੇ ਖੱਟਿਆ, ਜਿਹਨੇ ਸਬਰ ਕੀਤਾ ਖੱਟਿਆ ਉਹਨੇ ਆ, ਜਿਹਨੇ ਕਾਹਲ ਮਚਾਈ ਹੈ ਉਹਨੂੰ ਕੁਝ ਮਿਲਿਆ ਹੀ ਨਹੀਂ ਹੈ। ਹੁਣ ਸਬਰ ਕਿਹੜੇ ਵਾਲੇ ਬੈਠੇ? ਸਬਰ ਵਾਲੇ ਕਈ ਚਿਹਰੇ ਦਾ ਬੈਠੇ ਆ ਸਬਰ ਵਾਲੇ। ਫਿਰ ਹੱਥ ਖੜੇ ਕਰਕੇ ਬੋਲੋ, ਓਏ ਜੈ ਸਾਈਆਂ ਦੀ।